ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਦਾਲ ਖਾ ਖਾ ਕੇ ਹੋ ਚੁੱਕੇ ਹੋ ਬੋਰ, ਤੇ ਬਣਾਓ ਇਸ ਤਰੀਕੇ ਨਾਲ ਦਾਲ। ਪਹਿਲਾਂ ਤੁਸੀਂ ਚੰਗੀ ਤਰ੍ਹਾਂ ਹਨਾ ਦਾਲ ਨੂੰ ਚੁਗ ਲੈਣਾ ਆ, ਚੁਗ ਕੇ ਤੇ ਇਹਨੂੰ ਫਿਰ ਧੋ ਕੇ ਨਾ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਧੋਣ ਤੋਂ ਬਾਅਦ ਫਿਰ ਆਪਾਂ ਨਾ ਇਸ ਦਾਲ ਨੂੰ ਜਿਹੜਾ ਆਪਾਂ ਭੇਂ ਕੇ ਰੱਖ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਨਾ ਦਾਲ ਬਣਾ ਕੇ ਦੇਖਿਓ ਤੇ ਬਹੁਤ ਹੀ ਸਵਾਦ ਦਾਲ ਬਣਦੀ ਆ। ਮੈਂ ਵੀ ਨਾ ਪਹਿਲੀ ਵਾਰੀ ਬਣਾਈ ਆ ਤੇ ਮੈਂ ਕਿਹਾ video ਬਣਾ ਲੈਂਦੇ, ਜੇ ਤਾਂ ਬਣੂਗੀ ਚੰਗੀ ਤੇ video ਪਾ ਦੇਵਾਂਗੇ, ਜੇ ਨਾ ਚੰਗੀ ਬਣੀ ਤੇ ਫਿਰ ਆਪਾਂ ਨਾ ਪਾਵਾਂਗੇ। ਪਰ ਦਾਲ ਸੱਚੀ ਬੜੀ ਸਵਾਦ ਬਣੀ ਤੇ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ ਇਸ ਤਰ੍ਹਾਂ ਬਣਾ ਕੇ ਦੇਖਿਓ। ਆਪਾਂ ਨਾ ਇਹ ਦਾਲ ਦੋ ਤਿੰਨ ਵਾਰ ਧੋਣ ਤੋਂ ਬਾਅਦ, ਆਹ ਗੰਦਾ ਜਿਹਾ ਪਾਣੀ ਆ ਨਾ, ਤਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ, ਜੋ ਵੀ ਇਹਦੇ ਵਿੱਚ ਮਿੱਟੀ ਘੱਟਾ ਆ ਨਾ ਸਾਰਾ ਹੀ ਉਹ ਨਿਕਲ ਜਾਊਗਾ। ਤੇ ਆਪਾਂ ਫਿਰ ਇਹਨੂੰ ਧੋਣ ਤੋਂ ਬਾਅਦ ਆਪਾਂ ਦੁਪਹਿਰ ਜਿਹੀ ਹੋਈ ਆ ਇਸ ਵੇਲੇ ਜਦੋਂ ਮੈਂ ਹੁਣ ਇਹ ਦਾਲ ਭਿੰਤੀ ਆ ਤੇ ਇਹਨੂੰ ਭੇਂ ਕੇ ਰੱਖ ਦੇਣਾ ਆ। ਦਾਲ ਹੈਗੀ ਆ ਜੀ ਸਾਬਤ ਮੂੰਗੀ, ਜਿਹੜੀ ਜਿਹੜੀ ਹਰੀ ਮੂੰਗੀ ਹੁੰਦੀ ਆ ਉਹ ਦਾਲ ਆ। ਇਹਨੂੰ ਆਪਾਂ ਇੱਦਾਂ ਖੁੱਲ੍ਹੇ ਜਿਹੇ ਪਾਣੀ ਦੇ ਵਿੱਚ ਇਹਨੂੰ ਭੇਂ ਕੇ ਆਪਾਂ ਰੱਖ ਦੇਣਾ ਆ। ਤੇ ਇਹਨੂੰ ਹੁਣ ਆਪਾਂ ਢੱਕ ਕੇ ਨਾ ਦਾਲ ਨੂੰ ਰੱਖ ਦੇਵਾਂਗੇ। ਤੇ ਅੱਜ ਦੇਖੋ ਜੀ, ਮੈਂ ਹੁਣ ਦਾਲ 'ਚ ਦਿੱਤੀ ਭੇਂ, ਤੇ ਅੱਜ ਮੈਂ ਦਿਖਾਉਣੀ ਤੁਹਾਨੂੰ ਜਿਹੜੇ ਮੈਂ ਸੂਟ ਬਣਾਏ ਆ। ਇਹ ਹੈਗਾ ਜੀ ਪਲਾਜ਼ੋ, ਇਹਦੀ ਇੱਕੋ ਹੀ ਸਿਲਾਈ ਵਾਲਾ ਪਲਾਜ਼ੋ ਆ। ਇਸ ਤਰ੍ਹਾਂ ਮੈਂ ਕਰ ਦਿੰਦੀ ਹੁੰਦੀ ਆ, ਮੂਹਰਲਾ ਆਸਣ ਜਿਹੜਾ ਥੋੜ੍ਹਾ ਛੋਟਾ ਤੇ ਪਿਛਲਾ ਵੱਡਾ। ਇਹਦੇ ਨਾਲ ਫਿਰ ਜਿਹੜਾ ਆ ਪਜਾਮਾ ਆ ਗੱਭਿਓਂ ਨਹੀਂ ਚੱਕ ਹੁੰਦਾ ਹੈਗਾ ਹੈ ਨਾ। ਤੇ ਇਹ ਹੈਗਾ ਇਹਦੇ ਨਾਲ ਜਿਹੜੀ ਮੈਂ ਸ਼ਰਟ ਬਣਾਈ ਆ, ਇਹਨਾਂ ਨੇ ਕੁਛ ਵੀ ਨਹੀਂ ਲਵਾਇਆ ਸੀਗਾ ਮੇਰੇ ਕੋਲੋਂ, ਬਸ ਇਹ ਥੋੜ੍ਹੀ ਜਿਹੀ ਕਢਾਈ ਆ ਇਸ ਤਰ੍ਹਾਂ ਸਿੰਪਲ ਹੀ ਹੈ ਨਾ, ਜਿੱਦਾਂ ਇਹਨਾਂ ਨੇ ਸਮਾਇਆ ਆ। ਤੇ ਬਹੁ ਕੱਪੜਾ ਬਹੁਤ ਸੋਹਣਾ ਆ, ਇਹਦੇ ਵਿੱਚੋਂ ਕੁਛ ਕੱਪੜਾ ਬਚ ਗਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਤੁਸੀਂ ਹੈ ਨਾ ਸਾਡੀ ਬੇਟੀ ਦੀ ਫਰਾਕ ਬਣਾ ਦਿਓ, ਤੇ ਫਿਰ ਮੈਂ ਇਹ ਫਰਾਕ ਬਣਾ ਤੀ। ਪਰ ਜਿਹੜਾ ਜੈਂਪਰ ਦਾ ਕੱਪੜਾ ਆ ਥੋੜ੍ਹਾ ਲੰਬਾਈ ਲੰਬਾਈ 'ਚ ਹੀ ਬਚਿਆ ਸੀਗਾ ਤੇ ਮੈਂ ਇਸ ਤਰ੍ਹਾਂ ਕਰਕੇ ਇਹਦੀ ਫਰਾਕ ਬਣਾ ਤੀ। ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਮੈਂ ਫਰਾਕ ਕਿੱਦਾਂ ਦੀ ਬਣਾਈ ਆ, ਸੋਹਣੀ ਆ ਜਾਂ ਕਿੱਦਾਂ ਆ। ਪਰ ਮੈਨੂੰ ਲੈਸ ਲੱਗੀ ਵੀ ਬਹੁਤ ਸੋਹਣੀ ਲੱਗੀ, ਉਹਨੂੰ ਕੁੜੀ ਨੂੰ ਵੀ ਬਹੁਤ ਪਸੰਦ ਆਈ ਇਹ ਹੈ ਨਾ ਫਰਾਕ ਜਿਹੜੀ ਮੈਂ ਬਣਾਈ ਆ। ਤੇ ਆਪਾਂ ਜੀ ਹੁਣ ਹੋ ਗਈ ਸ਼ਾਮ, ਲਸਣ ਤੇ ਪਿਆਜ਼ ਜਿਹੜਾ ਕਰ ਲਿਆ ਤਿਆਰ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਦਾਲ ਅਸੀਂ ਕਿਸ ਤਰ੍ਹਾਂ ਬਣਾਈ। ਇਹ ਤਾਂ ਆਹ ਇੱਧਰ ਦਾਲ ਵੀ ਦੇਖ ਲਓ, ਦਾਲ ਵੀ ਐਨ ਚੰਗੀ ਤਰ੍ਹਾਂ ਜਿਹੜੀ ਆ ਮਤਲਬ ਭਿੱਜ ਗਈ ਆ। ਤੇ ਹੁਣ ਆਪਾਂ ਪਿਆਜ਼ ਕਰਾਂਗੇ ਗ੍ਰਾਈਂਡ ਤੇ ਇਹਨੂੰ ਆਪਾਂ ਸਾਰਾ ਹੀ ਇਹਦੇ ਵਿੱਚ ਆਹ ਪਾ ਲਾਂਗੇ, ਪਿਆਜ਼ ਵੀ ਤੇ ਲਸਣ ਵੀ ਹੈ ਨਾ। ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾਉਣੀਆਂ ਆ, ਹਰੀਆਂ ਮਿਰਚਾਂ ਹੀ ਪਾਉਂਗੀ ਮੈਂ। ਇਸ ਤਰੀਕੇ ਨਾਲ ਪਹਿਲੀ ਵਾਰੀ ਦਾਲ ਬਣਾਈ ਆ, ਮੈਂ ਅੱਗੇ ਨਹੀਂ ਕਦੇ ਵੀ ਬਣਾਈ ਹੈਗੀ, ਪਰ ਨਿਆਣਿਆਂ ਨੂੰ ਦਾਲ ਜਿਹੜੀ ਆ ਬਹੁਤ ਪਸੰਦ ਆਈ। ਤੁਸੀਂ ਵੀ ਇਸੇ ਤਰੀਕੇ ਨਾਲ ਹੈ ਨਾ ਬਣਾਇਆ ਕਰੋ ਤੇ ਤੁਹਾਡੇ ਬੱਚੇ ਆਪ ਹੀ ਕਹਿਣਗੇ ਵੀ ਹਾਂ ਇਸ ਤਰ੍ਹਾਂ ਦਾਲ ਬਣੀ ਹੋਈ ਸਾਨੂੰ ਪਸੰਦ ਆ। ਨਹੀਂ ਤਾਂ ਨਿਆਣੇ ਆ ਸਾਡੇ ਗੁਆਂਢੀਆਂ ਦੇ, ਉਹ ਮੁੰਡਾ ਨਿੱਕਾ ਜਿਹਾ ਉਹ ਬੜਾ ਛੇੜਦਾ ਆ, ਆਂਟੀ ਮੰਮੀ ਦਾਲ ਬਣਾਉਂਦੀ ਰਹਿੰਦੀ ਆ ਤੇ ਮੇਰੀਆਂ ਤਾਂ ਨਾੜਾਂ ਵਿੱਚ ਵੀ ਦਾਲ ਹੀ ਹੁਣ ਨਜ਼ਰ ਆਉਂਦੀ ਆ।
ਤੇ ਜੇ ਆਪਾਂ ਨਾ ਇਸ ਤਰ੍ਹਾਂ ਦਾਲ ਬਣਾਵਾਂਗੇ ਤਾਂ ਬੱਚੇ ਬੜੇ ਖੁਸ਼ ਹੋ ਕੇ ਦਾਲ ਖਾਂਦੇ ਆ, ਤੇ ਤੁਸੀਂ ਜ਼ਰੂਰ ਬਣਾ ਕੇ ਦੇਖਣੀ। ਲਓ ਜੀ, ਹੁਣ ਆਪਾਂ ਇਹਨੂੰ ਕਰ ਲੈਂਦੇ ਆ ਗ੍ਰਾਈਂਡ ਢੱਕਣ ਲਾ ਕੇ। ਆਹ ਗ੍ਰਾਈਂਡਰ ਵੀ ਮੈਨੂੰ ਨਾ ਚਲਾਉਣਾ ਨਹੀਂ ਸੀ ਆਉਂਦਾ, ਦੇਖ ਲਓ ਇਦਾਂ ਦੀ ਸੀ ਮੈਂ ਤਾਂ ਕਮਲੀ ਟਮਲੀ ਜਿਹੀ ਆ। ਤੇ ਆਪਾਂ ਇਹਨੂੰ ਹੁਣ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਹੋਣ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਅੱਜ ਵਹੁਟੀ ਨੂੰ ਹੈਗਾ ਕੰਮ, ਮੈਨੂੰ ਇਕੱਲੀ ਨੂੰ video ਬਣਾਉਣੀ ਪੈਂਦੀ ਆ, ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਇਕੱਲੀ ਨੂੰ ਕੰਮ ਕਰਨਾ। ਤੇ ਉੱਦਾਂ ਨਹੀਂ ਤਾਂ ਫਿਰ ਫੋਨ ਫੜੀ ਰੱਖਦੀ ਆ ਤਾਂ ਮੈਂ ਅੱਗੇ ਕੰਮ ਕਰ ਲੈਂਦੀ ਹਾਂ, ਹੈ ਨਾ। ਤੇ ਆਪਾਂ ਹੁਣ ਕੁੱਕਰ ਰੱਖ ਦਿੱਤਾ, ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇ ਤੁਸੀਂ ਨਾ ਜਦ ਤੱਕ ਮੇਰੀ video ਚੱਲਦੀ ਚੱਲਦੀ ਤੁਸੀਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਸੀਂ ਮੇਰੀ ਕਈ video ਆ ਜਿਨ੍ਹਾਂ ਨੂੰ ਤਾਂ ਬਹੁਤ ਪਿਆਰ ਮਿਲਦਾ, ਬੜਾ ਦਿਲ ਖੁਸ਼ ਹੁੰਦਾ ਦੇਖ ਕੇ। ਤੇ ਤੁਸੀਂ ਇਸੇ ਤਰ੍ਹਾਂ ਸਾਡੀ video ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜਿਨ੍ਹਾਂ ਨੇ ਨਹੀਂ ਕੀਤਾ। ਤੇ ਆਪਾਂ ਤੇਲ ਵਿੱਚ ਪਾਤਾ ਜੀ ਹੁਣ ਜੀਰਾ। ਜੀਰਾ ਜਿਹੜਾ ਆ ਭੁੱਜ ਗਿਆ ਆ, ਤੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਪੀਸਿਆ ਹੋਇਆ ਜਿਹੜਾ ਗ੍ਰਾਈਂਡ ਕੀਤਾ ਤੜਕਾ ਸਾਰਾ। ਅੱਜ ਇੱਕ ਹੱਥ ਦੇ ਨਾਲ ਦੇਖੋ ਮੈਂ ਕੈਮਰਾ ਫੜਿਆ ਹੋਇਆ ਫੋਨ, ਤੇ ਇੱਕ ਹੱਥ ਦੇ ਨਾਲ ਮੈਂ ਇਸ ਤਰ੍ਹਾਂ ਕੰਮ ਕਰੀ ਜਾਂਦੀ ਹਾਂ। ਤੇ ਚਲੋ ਹੈ ਤਾਂ ਔਖਾ, ਪਰ ਮੈਨੂੰ ਕਰਨ ਦਾ ਇਸ ਤਰ੍ਹਾਂ video ਬਣਾਉਣ ਦਾ ਮੈਨੂੰ ਬਹੁਤ ਸ਼ੌਂਕ ਆ, ਤੇ ਮੈਂ video ਬਣਾਉਂਦੀ ਰਹਿੰਦੀ ਹਾਂ। ਨਾ ਮੈਂ ਵਿੱਚ ਇਹਦੇ 'ਚ ਹੀ ਨਾ ਮੈਂ ਹਰੀਆਂ ਮਿਰਚਾਂ ਵੀ ਵਿੱਚ ਹੀ ਗ੍ਰਾਈਂਡ ਕਰ ਲਈਆਂ ਸੀਗੀਆਂ। ਤੇ ਹੁਣ ਆਪਾਂ ਇੱਕ ਟਮਾਟਰ ਵੀ ਗ੍ਰਾਈਂਡ ਕਰ ਲਵਾਂਗੇ। ਤੁਸੀਂ ਕਹਿਣਾ ਦਾਲ ਨੂੰ ਗ੍ਰਾਈਂਡ ਕਰਕੇ ਤੜਕਾ, ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖਿਓ। ਲੋਕੀ ਤਾਂ ਆਪਾਂ ਪਹਿਲਾਂ ਕੀ ਕਰਦੇ, ਆਪਾਂ ਦਾਲ ਬਣਾਉਂਦੇ, ਬਾਅਦ 'ਚ ਤੜਕਾ ਲਾਉਂਦੇ ਆ ਨਾ, ਤੇ ਇਹ ਆਪਾਂ ਇਸ ਤਰ੍ਹਾਂ ਬਣਾਉਣੀ ਆ ਜਿਸ ਤਰ੍ਹਾਂ ਆਪਾਂ ਜਾਂ ਮਟਰ ਪਨੀਰ ਜਾਂ ਆਲੂ ਮਟਰ, ਤਰੀ ਵਾਲੀ ਸਬਜ਼ੀ ਕੋਈ ਵੀ ਆਪਾਂ ਨੂੰ ਤੜਕਾ ਲਾਉਂਦੇ ਆ ਨਾ, ਇਸ ਤਰ੍ਹਾਂ ਤੁਸੀਂ ਇਹਨੂੰ ਤੜਕਾ ਲਾਉਣਾ ਹੈਗਾ ਆ। ਆ ਬਿਲਕੁਲ ਇਸੇ ਤਰ੍ਹਾਂ ਦੇਖੋ ਤੜਕਾ ਗਿਆ ਭੁੱਜ ਹੁਣ। ਤੇ ਜਿੰਨਾ ਚਿਰ ਕਹਿੰਦੇ ਹੁੰਦੇ ਤੇਲ ਇਹਦਾ ਵੱਖਰਾ ਨਾ ਹੋ ਜਾਵੇ ਉਨਾ ਚਿਰ ਲੱਗਦਾ ਨਹੀਂ, ਪਰ ਇਹਦਾ ਤੇਲ ਹੁਣ ਜਿਹੜਾ ਆ ਵੱਖਰਾ ਹੋ ਗਿਆ ਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਲੂਣ ਤੇ ਹਲਦੀ ਪਾਉਣੀ ਆ, ਬਾਕੀ ਤਾਂ ਮਿਰਚਾਂ ਤਾਂ ਪਾ ਲਈਆਂ ਸੀ ਆਪਾਂ ਉਹਦੇ ਵਿੱਚ ਤੜਕੇ ਦੇ ਵਿੱਚ ਹੀ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਲੂਣ ਤੇ ਹਲਦੀ, ਕਿਉਂ ਬਾਕੀ ਮਿਰਚਾਂ ਮੁਰਚਾਂ ਤੇ ਜਿਹੜੀਆਂ ਉਹਦੇ ਵਿੱਚ ਹੀ ਆਪਾਂ ਪਾ ਲਈਆਂ ਸੀਗੀਆਂ, ਤੜਕੇ ਦੇ ਵਿੱਚ ਹੀ ਪਾ ਲਈਆਂ ਸੀਗੀਆਂ ਮਿਰਚਾਂ। ਤੇ ਹਲਦੀ ਪਾਵਾਂਗੇ ਇਹਦੇ ਵਿੱਚ। ਤੁਸੀਂ ਕਹਿਣਾ ਵੀ ਦਾਲ ਨੂੰ ਇਹ ਇਸ ਤਰ੍ਹਾਂ ਤੜਕਾ ਲਾਉਂਦੀ ਹੈ, ਖਰੇ ਕਮਲੀ ਹੋਈ ਹੈ, ਪਰ ਨਹੀਂ, ਤੁਸੀਂ ਬਣਾ ਕੇ ਜ਼ਰੂਰ ਦੇਖਿਓ ਇਸ ਤਰ੍ਹਾਂ, ਬਹੁਤ ਵਧੀਆ ਬਣਦੀ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਹਲਦੀ ਭੁੰਨ ਲਵਾਂਗੇ ਥੋੜ੍ਹਾ ਜਿਹਾ। ਮੈਂ ਪਾਣੀ ਵੀ ਪਾਉਂਦੀ ਹਾਂ, ਨਹੀਂ ਤੇ ਇਸ ਤਰ੍ਹਾਂ ਤਾਂ ਫਿਰ ਥੱਲੇ ਲੱਗ ਜਾਊਗਾ, ਹੈ ਨਾ। ਆਹ ਪਾਤਾ ਆਪਾਂ ਥੋੜ੍ਹਾ ਜਿਹਾ ਹੁਣ ਪਾਣੀ, ਇਹਦਾ ਨਿਕਲ ਗਿਆ ਧੂੰਆਂ। ਲਓ, ਆਹ ਦੇਖੋ ਜੀ, ਤੜਕਾ ਤਾਂ ਗਿਆ ਭੁੱਜ, ਇਹ ਭੁੱਜਿਆ ਵਰਗਾ ਹੀ ਆ ਹੁਣ, ਕਿਉਂਕਿ ਪਹਿਲਾਂ ਹੀ ਆਪਾਂ ਭੁੰਨ ਲੈਂਦੇ ਆ। ਅੱਗੇ ਹੁੰਦਾ ਸੀ ਕੁੰਡੀ ਘੋਟਣੇ ਆ ਦੇ ਵਿੱਚ ਆਪਾਂ ਤੜਕਾ ਕੁੱਟਦੇ ਹੁੰਦੇ ਸੀਗੇ, ਵਿੱਚੇ ਹਲਦੀ ਪਾ ਦੇਣੀ, ਵਿੱਚੇ ਲੂਣ ਪਾ ਦੇਣਾ ਅਤੇ ਸਾਰਾ ਕੁਝ। ਹੁਣ ਤਾਂ ਪਹਿਲਾਂ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ ਨਾ ਗ੍ਰਾਈਂਡਰ ਦੇ ਵਿੱਚ, ਅਤੇ ਤੜਕਾ ਤਾਂ ਪਹਿਲਾਂ ਹੀ ਭੁੱਜਿਆ ਹੋਇਆ ਹੈ ਆਪਾਂ। ਅਤੇ ਹੁਣ ਪਾ ਦੇਵਾਂਗੇ ਜੀ ਇਹਦੇ ਵਿੱਚ ਆਪਾਂ ਟਮਾਟਰ। ਇਹ ਆਪਾਂ ਇੱਕ ਟਮਾਟਰ ਪਾ ਦਿੱਤਾ ਇਹਦੇ ਵਿੱਚ ਅਤੇ ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਭੁੰਨ ਲਵਾਂਗੇ। ਲੋ ਜੀ, ਤੜਕਾ ਤਾਂ ਗਿਆ ਭੁੱਜ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ। ਇਹ ਜਿੰਨੇ ਕੁ ਮਿੰਟ ਦੀ video ਨਾ, ਇੰਨੇ ਮਿੰਟ ਵਿੱਚ ਹੀ ਜਿਹੜੀ ਆਪਣੀ ਇਹ ਦਾਲ ਆ ਬਣ ਕੇ ਤਿਆਰ ਹੋ ਜਾਂਦੀ ਆ। ਇੱਧਰ ਜਿਹੜੀ ਹੁਣ ਆਪਣੀ ਆ ਦਾਲ ਆ ਧੋਤੀ ਹੋਈ, ਆਪਾਂ ਇਹਨੂੰ ਪਾਣੀ ਸਮੇਤ ਹੀ ਆਪਾਂ ਇਹਨੂੰ ਵਿੱਚ ਇੱਧਰ ਕੁੱਕਰ 'ਚ ਪਾ ਦੇਵਾਂਗੇ ਅਤੇ ਥੋੜ੍ਹਾ ਜਿਹਾ ਪਾਣੀ ਹੋਰ ਵੀ ਪਾਵਾਂਗੇ, ਕਿਉਂਕਿ ਮੂੰਗੀ ਦੀ ਦਾਲ ਆ, ਇਹ ਫੁੱਲਦੀ ਹੁੰਦੀ ਆ। ਪਰ ਆਪਾਂ ਇਹਨੂੰ ਦਾਲ ਨਹੀਂ ਕਵਾਂਗੇ, ਇੱਕ ਕਿਸਮ ਦੀ ਇਹ ਸਬਜ਼ੀ ਵਾਂਗੂ ਬਣ ਜਾਂਦੀ ਆ ਅਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਆ। ਇੱਕ ਵਾਰੀ ਮੇਰੇ ਕਹਿਣ 'ਤੇ ਦਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਣਾ ਕੇ ਫਿਰ ਮੈਨੂੰ ਦੱਸਿਓ ਵੀ ਤੁਹਾਡੀ ਦਾਲ ਕਿੱਦਾਂ ਦੀ ਬਣੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਹਦੇ ਵਿੱਚ ਹੈ ਨਾ ਪਾਣੀ ਹਜੇ ਹੋਰ ਵੀ ਥੋੜ੍ਹਾ ਜਿਹਾ ਪਾਉਂਗੀ, ਇਹ ਪਾਣੀ ਘੱਟ ਆ। ਦੇਖ ਲਓ, ਬਿਲਕੁਲ ਲੱਗਦਾ ਨਾ ਵੀ ਸਬਜ਼ੀ ਵਾਂਗੂ, ਜਿੱਦਾਂ ਆਪਾਂ ਸਬਜ਼ੀ ਨੂੰ ਤੜਕਾ ਲਾਇਆ ਹੁੰਦਾ ਆ। ਅਤੇ ਇਹ ਬਣਦੀ ਵੀ ਬਹੁਤ ਸਵਾਦ ਆ। ਦਾਲ ਦੀ ਤਾਂ ਫਿਰ ਸਮੈਲ ਵੀ ਨਹੀਂ ਆਉਂਦੀ ਵੀ ਜਿੱਦਾਂ ਆਪਾਂ ਦਾਲ ਦੇ ਹੁੰਦਾ। ਆਹ ਦੇਖ ਲਓ, ਇਸ ਤਰ੍ਹਾਂ ਆਪਾਂ ਤਰੀ ਵਾਂਗੂ ਇਹਨੂੰ ਤਰੀ ਲਾ ਦੇਣੀ ਇੱਕ ਕਿਸਮ ਦੀ ਹੈ ਨਾ, ਦਾਲ ਨੂੰ ਆਪਾਂ ਤਰੀ ਲਾਉਣੀ ਆ ਅਤੇ ਇਸ ਤਰ੍ਹਾਂ ਇਹ ਬਹੁਤ ਵਧੀਆ ਬਣ ਜਾਂਦੀ ਆ। ਤਾਂ ਹੁਣ ਆਪਾਂ ਇਹਦਾ ਢੱਕਣ ਕਰ ਦੇਵਾਂਗੇ ਬੰਦ ਅਤੇ ਤਿੰਨ ਕੁ ਸੀਟੀਆਂ ਇਹਨੂੰ ਦੇਣੀਆਂ ਲਵਾ, ਅਤੇ ਫਿਰ ਬਾਅਦ 'ਚ ਦੇਖਦੇ ਹਾਂ ਇਹ ਕਿੱਦਾਂ ਦੀ ਬਣਦੀ ਆ ਹੈ ਨਾ। ਇੱਦਾਂ ਦੋ ਤਿੰਨ ਸੀਟੀਆਂ ਲਵਾ ਦੇਵਾਂਗੇ ਢੱਕਣ ਬੰਦ ਕਰਕੇ ਅਤੇ ਬਾਅਦ 'ਚ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦੀ ਬਣਦੀ ਆ ਦਾਲ। ਹੁਣ ਮੈਂ ਨਾਲ ਹੀ ਸਾਰੀ ਜਿਹੜੀ ਰਸੋਈ ਆ ਇਹ ਸਾਫ਼ ਕਰ ਲੂੰਗੀ, ਖਲਾਰਾ ਬਹੁਤ ਪਿਆ ਹੋਇਆ ਆ। ਅਤੇ ਵਹੁਟੀ ਸਾਡੀ ਤਾਂ ਉਹ ਮੁੰਡਾ ਅੱਜ ਗਏ ਹੋਏ ਆ ਘੁੰਮਣ, ਅਤੇ ਸਾਰਾ ਉਹ ਤਿਆਰੀ ਤਿਊਰੀ ਆਪਣੀ ਕਰਦੀ ਆ, ਉਹਨਾਂ ਨੇ ਘੁੰਮਣ ਜਾਣਾ ਆ। ਅਤੇ ਮੈਂ ਤਾਂ ਸਾਰੀ ਸਾ ਮੈਂ ਕਹਿੰਦੀ ਨਾਲ ਨਾਲ ਹੀ ਕੰਮ ਕਰ ਲਵਾਂ, ਕਿਉਂਕਿ ਕਰਨਾ ਤਾਂ ਆਪ ਹੀ ਆ। ਅੱਗੇ ਤਾਂ ਵਹੁਟੀ ਕਰ ਲੈਂਦੀ ਆ, ਨਾ ਮੈਨੂੰ ਕਰਨ ਵੀ ਨਹੀਂ ਦਿੰਦੀ ਹੈਗੀ। ਆਹ ਦੇਖ ਲਓ ਜੀ, ਬਣ ਗਈ ਆਪਣੀ ਦਾਲ, ਜਾਂ ਇਹਨੂੰ ਤੁਸੀਂ ਸਬਜ਼ੀ ਵੀ ਕਹਿ ਸਕਦੇ ਆ ਅਤੇ ਦਾਲ ਵੀ ਕਹਿ ਸਕਦੇ ਆ। ਹੁਣ ਮੈਂ ਇਹਦੇ ਵਿੱਚ ਹਜੇ ਹੋਰ ਵੀ ਆਹ ਪਾਉਣਾ ਆ, ਜਿੱਦਾਂ ਹਰੀਆਂ ਮਿਰਚਾਂ ਅਤੇ ਪਿਆਜ਼, ਬਸ ਇਸੇ ਤਰ੍ਹਾਂ ਹੀ ਪਾ ਦੇਣਾ ਇਹਨੂੰ। ਲਓ ਜੀ, ਤੁਸੀਂ ਬਣਾ ਕੇ, ਜੇ ਤੁਸੀਂ ਨਹੀਂ ਇਸ ਤਰ੍ਹਾਂ ਪਿਆਜ਼ ਪਾਉਂਦੇ, ਇਸ ਤਰ੍ਹਾਂ ਮਿਰਚਾਂ ਨਹੀਂ ਤੁਹਾਡੇ ਖਾਂਦੇ, ਤੁਸੀਂ ਨਹੀਂ ਵੀ ਪਾ ਸਕਦੇ, ਉਹ ਤੁਹਾਡੀ ਮਰਜ਼ੀ ਆ, ਪਰ ਸਾਡੇ ਇਸ ਤਰ੍ਹਾਂ ਖਾ ਲੈਂਦੇ ਆ ਅਤੇ ਬਹੁਤ ਹੀ ਸਵਾਦ ਬਣਦੀ ਆ। ਅਤੇ ਤੁਸੀਂ ਦਾਲ ਬਣਾ ਕੇ ਦੇਖਿਓ, ਖਾ ਕੇ ਦੇਖਿਓ ਅਤੇ ਫਿਰ ਮੇਰੇ ਚੈਨਲ ਨੂੰ ਤੁਸੀਂ ਨਾ ਜ਼ਰੂਰ video ਦੇਖਦੇ ਦੇਖਦੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਲਓ ਹੁਣ ਆਪਾਂ ਦਾਲ ਵਿੱਚ ਮਸਾਲਾ ਵੀ ਪਾ ਦਿੱਤਾ ਆ। ਮੈਂ ਮਸਾਲਾ ਨਾ ਇਸ ਤਰ੍ਹਾਂ ਦਾਲ ਸਬਜ਼ੀ ਕੋਈ ਵੀ ਬਣਾਵਾਂ, ਬਣੀ ਤੋਂ ਬਾਅਦ ਹੀ ਪਾਉਂਦੀ ਆ, ਮੈਨੂੰ ਇਸ ਤਰ੍ਹਾਂ ਹੀ ਚੰਗਾ ਲੱਗਦਾ ਆ। ਅਤੇ ਆਪਾਂ ਹੁਣ ਦਾਲ ਲਈ ਪਾ ਤੇ 'ਚ ਥੋੜ੍ਹਾ ਜਿਹਾ ਪਾ ਦੇਵਾਂਗੇ ਮੱਖਣ, ਅਤੇ ਇਹਦੇ ਨਾਲ ਫਿਰ ਟੇਸਟ ਹੋਰ ਵੀ ਬਹੁਤ ਵਧੀਆ ਆ ਜਾਂਦਾ ਆ ਅਤੇ ਇਸ ਤਰ੍ਹਾਂ ਦਾਲ ਬਹੁਤ ਸਵਾਦ ਲੱਗਦੀ ਆ। ਤੁਸੀਂ ਸਾਡੀ video ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਿਹਾ ਕਰੋ ਜੀ।